ਜੇਕਰ ਦੁਸ਼ਮਣ ਨੇ ਕੋਈ ਹਰਕਤ ਕੀਤੀ ਤਾਂ ਉਸ ਦਾ ਨਾਮੋ ਨਿਸ਼ਾਨ ਮਿਟਾ ਦਿਆਂਗੇ, ਇਹ ਕਹਿਣਾ ਹੈ ਕਮਾਂਡਰ ਅਫਸਰ ਦਾ। ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਯੁੱਧ ਵਾਲੀ ਸਥਿਤੀ ਬਣਨ ਤੇ ਕਰਵਾਈ ਗਈ ਮੌਕ ਡਰਿਲ ਕਰ ਆਮ ਨਾਗਰਿਕਾਂ ਨੂੰ ਜਾਗਰੂਕ ਕੀਤਾ ਗਿਆ ਤੇ ਉਸ ਸਥਿਤੀ ਦੌਰਾਨ ਕਿਵੇਂ ਖੁਦ ਦੀ ਜਾਨ ਬਚਾਈ ਜਾਵੇ ਤੇ ਹੋਰਨਾਂ ਦੀ ਵੀ ਮਦਦ ਕੀਤੀ ਜਾਵੇ, ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ।
ਅ, ਜੈਸੇ ਕਿ ਸਾਡੀ ਬਾਈ ਪੰਜਾਬ ਐਨਸੀਸੀ ਬਟਾਲੀਅਨ ਦੇ ਐਨਸੀਸੀ ਕੈਡੇਟਸ, ਉਹਨਾਂ ਦੀ ਟ੍ਰੇਨਿੰਗ ਵਾਸਤੇ ਅਸੀਂ ਰਿਸਪੌਂਸਿਬਲ ਹਾਂ ਤੇ ਨਾਰਮਲ ਕੈਡਟਾਂ ਦੀ ਟ੍ਰੇਨਿੰਗ ਔਰ ਜਿਹੜੀ ਕੈਂਪ ਦੇ ਦੌਰਾਨ ਵੀ ਟ੍ਰੇਨਿੰਗ ਹੁੰਦੀ ਹੈ, ਕੰਟੀਨਿਊਸਲੀ ਉਹਨਾਂ ਨੂੰ ਅਸੀਂ ਟ੍ਰੇਨ ਕਰਦੇ ਹਾਂ ਕਿ ਕਿਵੇਂ ਉਹਨਾਂ ਨੇ ਅ, ਖਾਸ ਤੌਰ 'ਤੇ ਜਦ ਕਦੇ ਐਸੇ ਲੜਾਈ ਦਾ ਮੌਕਾ ਆਉਂਦਾ ਹੈ, ਕਿਵੇਂ ਉਹਨਾਂ ਨੇ ਆਪਣੀ ਵੀ ਰੱਖਿਆ ਕਰਨੀ ਹੈ ਤੇ ਆਪਣੇ ਆਲੇ ਦੁਆਲੇ ਜਿਹੜੇ ਵੀ ਲੋਕੀ ਉਹਨਾਂ ਦੀ ਕਿਵੇਂ ਰੱਖਿਆ ਕਰਨੀ ਹੈ, ਕਿਵੇਂ ਪਬਲਿਕ ਪ੍ਰਾਪਰਟੀ ਦੀ ਰੱਖਿਆ ਕਰਨੀ ਹੈ। ਅੱਜ ਦੀ ਜਿਹੜੀ ਖਾਸ ਅ, ਸਾਡੇ ਮੌਕ ਡਰਿਲ ਦੀ ਪ੍ਰੈਕਟਿਸ ਹੋਈ ਹੈ, ਉਹਦੇ ਵਿੱਚ ਬੇਸਿਕਲੀ ਕੈਜੁਅਲਟੀ ਇਵੈਕੂਏਸ਼ਨ, ਵੱਡੇ ਸਕੇਲ ਤੇ ਅਗਰ ਕੈਜੁਅਲਟੀ ਹੋ ਜਾਂਦੀ ਹੈ, ਕਿਵੇਂ ਕਿਵੇਂ ਉਹਨਾਂ ਨੂੰ ਇਵੈਕੂਏਟ ਕਰਨਾ ਹੈ, ਹਸਪੀਟਲ ਜਾ ਕੇ ਕਿਵੇਂ ਸਾਡੇ ਕੈਡੇਟ ਹੈਲਪ ਕਰ ਸਕਦੇ ਹੈ, ਪੁਲਿਸ ਡਿਪਾਰਟਮੈਂਟ ਨੂੰ ਜਾਂ ਫਾਇਰ ਬ੍ਰਿਗੇਡ ਜਾਂ ਫਾਇਰ ਪੁਲਿਸ ਵਾਲੇ ਜਿਹੜੇ ਡਿਪਾਰਟਮੈਂਟ ਹੈ, ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ। ਨਾਲ ਹੀ ਨਾਲ ਉਹਨਾਂ ਨੂੰ ਇਹ ਵੀ ਟ੍ਰੇਨਿੰਗ ਦਿੰਦੇ ਆ ਕਿ ਟ੍ਰੈਫਿਕ ਪੁਲਿਸ, ਜਿਹਨਾਂ ਦਾ ਕੰਮ ਟ੍ਰੈਫਿਕ ਮੈਨੇਜ ਕਰਨਾ ਹੁੰਦਾ ਹੈ ਐਸੇ ਟਾਈਮ ਤੇ, ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ। ਨਾਲ ਹੀ ਨਾਲ ਕੈਡਟਾਂ ਨੂੰ ਅਸੀਂ ਇਹ ਵੀ ਸਿਖਾਈਦਾ ਹੈ ਕਿ ਐਲ ਇਸ ਟਾਈਮ ਤੇ ਕਾਫੀ ਤਰ੍ਹਾਂ ਦੀ ਅਫਵਾਹਾਂ, ਰਿਊਮਰਸ ਲੋਕੀ ਫੈਲਾਉਣ ਦੀ ਕੋਸ਼ਿਸ਼ ਕਰਦੇ ਹੈ, ਤਾਂ ਉਹਨਾਂ ਤੇ ਉਹਨਾਂ ਨੇ ਕਿਵੇਂ ਕੰਟਰੋਲ ਕਰਨਾ ਹੈ ਔਰ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਅਸਲ ਪੋਜੀਸ਼ਨ ਕੀ ਹੈ।
ਜਿਸ ਤਰੀਕੇ ਨਾਲ ਅੱਜ ਅਭਿਆਸ ਕੀਤਾ ਗਿਆ, ਇਸ ਅਭਿਆਸ ਦੇ ਤੁਸੀਂ ਫਾਇਦੇ ਗਿਣਵਾਏ। ਜੇਕਰ ਯੁੱਧ ਲੱਗਦਾ ਹੈ ਤੇ ਜਿਹੜੇ ਕੈਡਿਟਸ ਨੇ ਜਾਂ ਸਿਵਲ ਡਿਫੈਂਸ ਆ ਜਾਂ ਫਾਇਰ ਬ੍ਰਿਗੇਡ ਆ, ਕੀ ਲੱਗਦਾ ਕਿੰਨਾ ਕੁ ਲਾਹੇਵੰਦ ਹੋ ਸਕਦਾ ਹੈ ਮੌਕ ਡਰਿਲ?
ਇਹ ਮੌਕ ਡਰਿਲ ਬੜਾ ਯੂਜ਼ਫੁਲ ਹੈਗਾ ਕਿਉਂਕਿ ਖਾਸ ਤੌਰ 'ਤੇ ਸਾਡੇ ਜਿਹੜੇ ਕੈਡੇਟ ਹੈ, ਸੀਨੀਅਰ ਡਿਵੀਜ਼ਨ ਦੇ, ਸੀਨੀਅਰ ਵਿੰਗ ਦੇ, ਕਾਲਜਾਂ ਦੇ ਬੱਚੇ ਹੈਗੇ ਜਾਂ ਇਲੈਵਨ ਟਵੈਲਵ ਦੇ ਬੱਚੇ ਹੈਗੇ, ਉਹਨਾਂ ਨੂੰ ਸਪੈਸ਼ਲੀ ਟ੍ਰੇਨਿੰਗ ਇਸ ਤਰ੍ਹਾਂ ਦੀ ਦਿੱਤੀ ਜਾਂਦੀ ਹੈ। ਲੇਕਿਨ I will request ਕਿ ਜੋ ਉਹਨਾਂ ਦੇ ਸਕੂਲ ਦੇ ਟੀਚਰ ਜਾਂ ਕਾਲਜ ਦੇ ਪ੍ਰੋਫੈਸਰ ਹੈ ਜਾਂ ਉਹਨਾਂ ਦੇ ਪੇਰੈਂਟਸ ਵੀ, ਕਿ ਐਸੇ ਮੌਕੇ ਤੇ ਮਤਲਬ ਬਜਾਏ ਕਿ ਕਿਸੇ ਤਰ੍ਹਾਂ ਦਾ ਡਾਊਟ ਰੱਖਣ ਤੇ ਜਾਂ ਡਰਨ ਤੋਂ, ਬੱਚਿਆਂ ਨੂੰ ਵੀ ਮੋਟੀਵੇਟ ਕਰੀਏ ਕਿ ਉਹਨਾਂ ਦਾ ਜੋ ਵੀ ਰੋਲ ਹੈਗਾ ਉਹ ਆਪਣਾ ਆ ਕੇ ਨਿਭਾਉਣ ਐਂਡ ਸੁਸਾਇਟੀ ਦੀ ਔਰ ਕੰਟਰੀ ਦੀ ਜਿਹੜੀ ਵੀ ਉਹ ਹੈਲਪ ਕਰ ਸਕਦੇ ਆ, ਕਰਨ।
ਤੁਸੀਂ ਫੌਜ ਦੇ ਆਫੀਸਰ ਹੋ, ਜੋ ਹਾਲਾਤ ਚੱਲਦੇ ਪਏ, ਕਿੰਨਾ ਕੌਨਫੀਡੈਂਸ ਆ ਭਾਰਤੀ ਫੌਜ ਦੇ ਵਿੱਚ? ਕੀ ਲੱਗਦਾ?
ਨਹੀਂ, ਸਾਨੂੰ ਇੱਕ ਸੌ ਦਸ ਪਰਸੈਂਟ ਕੌਨਫੀਡੈਂਸ ਹੈ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਸਾਡੇ ਅਸੀਂ ਪੂਰੀ ਕੈਪੇਬਿਲਿਟੀ ਸਾਡੇ ਕੋਲ ਹਰ ਤਰ੍ਹਾਂ ਦੀ ਹੈਗੀ ਹੈ ਐਂਡ ਜਦ ਵੀ ਟਾਈਮ ਆਏਗਾ ਜਿਹਦਾ ਜੋ।
ਰੈਸਕਿਊ ਮੈਥਡ ਹੁੰਦੇ ਆ ਜਿਹੜੇ ਈਜ਼ੀ ਹੁੰਦੇ ਆ, ਆਪਾਂ ਈਜ਼ੀ ਈਜ਼ੀ ਕੀਤੇ ਸੀ ਜਿੰਨੇ ਵੀ ਕੀਤੇ ਆ, ਤਾਂ ਜੋ ਇਸ ਨੂੰ ਹਰ ਕੋਈ ਸਮਝ ਸਕੇ। ਮੈਥਡ ਤੇ ਇੱਕ ਜੋ ਵੀ ਸਾਡੇ ਕੋਲ ਮੌਕੇ ਦੇ ਸਮਾਨ ਹੈ, ਉਸ ਅਨੁਸਾਰ ਉਹ ਕਰ ਸਕੇ। ਇਸ ਚੀਜ਼ ਦਾ ਇਹ ਮਕਸਦ ਹੈ ਕਿ ਆਪਾਂ ਕੋਈ ਜ਼ਿਆਦਾ ਕਿ ਜਿਹੜੀਆਂ ਵੀ ਸਰਕਾਰੀ ਹੁੰਦੀਆਂ ਨਾ ਅਹ ਮਦਦ, ਉਹ ਥੋੜਾ ਟਾਈਮ ਲੱਗਦਾ, ਪਰ ਮੌਕੇ ਤੇ ਨਾਗਰਿਕ ਕੀ ਕਰ ਸਕਦੇ ਆ, ਉਹ ਮੈਥਡ ਅੱਜ ਅਹ ਆਪਾਂ ਡਰਿਲ।
ਅੱਜ ਐਨਸੀਸੀ ਕੈਡਟ Civil defence, fire brigade team, civil ਹਸਪਤਾਲ ਬਟਾਲਾ, ਇਹਦੇ ਨਾਲ ਜੁਆਇੰਟ ਜਿਹੜਾ ਆਪਰੇਸ਼ਨ ਇੱਕ ਮੌਕ ਡਰਿਲ ਦਾ ਕੀਤਾ ਗਿਆ, ਜਿਹਦੇ ਵਿੱਚ ਰੈਸਕਿਊ ਡਰਿਲ ਨੂੰ ਜ਼ਿਆਦਾ ਅੰਜਾਮ ਦਿੱਤਾ ਗਿਆ ਵੀ ਕਿਸੇ ਵੀ ਸਮੇਂ ਜਦੋਂ ਕੋਈ ਏਅਰ ਅਟੈਕ ਹੁੰਦਾ, ਉਹਦੇ ਦੌਰਾਨ ਸਾਡੀਆਂ ਕਿਹੜੀਆਂ ਕਾਰਵਾਈਆਂ, ਜਿਹੜਾ ਕੋਈ ਇੰਜਰਡ ਹੁੰਦਾ ਉਹਨੂੰ ਆਪਾਂ ਕਿਸ ਤਰ੍ਹਾਂ ਇੰਜਰਡ ਨੂੰ ਚੱਕ ਕੇ ਖੜਨਾ ਵਾ, ਹਸਪਤਾਲਾਈਜੇਸ਼ਨ ਕਰਨਾ, ਤੇ ਤਾਂ ਜੋ ਮੌਕੇ ਤੇ ਕੋਈ ਵੀ ਇੰਸੀਡੈਂਟ ਹੁੰਦਾ ਉਹ।
ਕੁਦਰਤੀ ਖੇਤੀ ਜਾਂ ਹੋਰ ਸਾਡੇ ਘਰ ਦੇ ਕੰਮ ਅਲੱਗ ਆਪਣਾ ਇੱਕ ਵੱਖਰਾ ਵਿਸ਼ਾ ਆ, ਲੇਕਿਨ ਸਮਾਜਿਕ ਜ਼ਿੰਮੇਵਾਰੀਆਂ ਨੂੰ ਲੈਂਦਿਆਂ ਹੋਇਆਂ ਆਪਾਂ ਸਿਵਲ ਡਿਫੈਂਸ 'ਚ ਆਏ ਹਾਂ, ਕਿਉਂਕਿ ਸਿਵਲ ਡਿਫੈਂਸ ਦਾ ਕੰਮ ਆ ਕਿ ਅ, ਕੁਦਰਤੀ ਜਾਂ ਗੈਰ ਕੁਦਰਤੀ ਆਫਤ ਵੇਲੇ, ਉਸ ਤੋਂ ਬਾਅਦ, ਉਸ ਤੋਂ ਪਹਿਲਾਂ, ਉਸ ਤੋਂ ਬਾਅਦ ਦੀ ਜਿਹੜੀ ਤਿਆਰੀਆਂ ਨੇ, ਉਹਦੇ 'ਚ ਜਿਹੜਾ ਵਾ ਸਿਵਲ ਡਿਫੈਂਸ ਦਾ ਬੜਾ ਵੱਡਾ ਰੋਲ ਹੁੰਦਾ ਆ।
ਅੱਜ ਤੁਸੀਂ ਰੋਲ ਪਲੇ ਕਰ ਰਹੇ ਹੋ ਮੌਕ ਡਰਿਲ ਦੇ ਵਿੱਚ, ਲੋਕਾਂ ਨੂੰ ਇੱਕ ਅਵੇਅਰਨੈਸ, ਸਿਵਿਲੀਅਨਸ ਤੱਕ ਪਹੁੰਚ ਕਰ ਪਾਓਗੇ ਤੁਸੀਂ?
ਹਾਂਜੀ, ਬਿਲਕੁਲ ਜੀ। ਇਹ ਜਿਹੜਾ ਹੈਗਾ ਵਾ ਐਕਚੁਅਲੀ ਕੀ ਆ ਨਾ, ਇਹ ਤੁਸੀਂ ਮੀਡੀਆ ਰਾਹੀਂ ਦੇਖੋ, ਤੁਸੀਂ ਇਹ ਗੱਲ ਨੂੰ ਲੋਕਾਂ ਤੱਕ ਪਹੁੰਚਾਉਣਾ ਆ। ਇਹ ਡਰਿਲ ਦਾ ਪਰਪਸ ਸਿਰਫ ਇਹ ਹੀ ਆ ਵੀ ਲੋਕਾਂ ਨੂੰ ਇੱਕ ਅਭਿਆਸ ਕਰਕੇ ਦੱਸਣਾ ਆ, ਔਰ ਜਿਹੜੇ ਸਾਡੇ ਮੈਂਬਰ ਹੈਗੇ ਨੇ ਸਿਵਲ ਡਿਫੈਂਸ ਦੇ, ਸਾਡੇ ਐਨਐਸ ਐਨਸੀਸੀ ਕੈਡਿਟ ਜਾਂ ਸਾਡੇ ਜਿਹੜੇ ਫਾਇਰਮੈਨ ਹੈਗੇ ਨੇ, ਅਸੀਂ ਮਿਲ ਕੇ ਸਾਰੇ ਕੰਮ ਨੂੰ ਕਰਾਂਗੇ, ਜਿਹਦੇ 'ਚ ਕਿਸੇ ਕਿਸਮ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ, ਪ੍ਰਮਾਤਮਾ ਕਰੇ। ਅਗਰ ਕੋਈ ਐਸੀ ਗੱਲ ਹੋ ਜਾਂਦੀ ਆ, ਆਪਾਂ ਕਿਵੇਂ ਸਾਰੇ ਸਿਸਟਮ ਨੂੰ ਉਸ ਮੌਕੇ ਹੈਂਡਲ ਕਰਨਾ ਵਾ, ਉਸ ਸਿਚੁਏਸ਼ਨ ਨੂੰ ਹੈਂਡਲ ਕਿਵੇਂ ਕਰਨਾ ਵਾ ਮੌਕ ਡਰਿਲ ਦੇ ਵਾਸਤੇ।